ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਸੱਤ ਅੱਠ ਵਹਿੜਾਂ ਤੇ ਇੱਕ ਦਿਖਾਵਾਂਗੇ ਪਲੂਣ ਝੋਟੀ ਤਾਜੀ ਸੂਈ ਵੀ, ਬੱਚਾ ਫੀਮੇਲ ਕਾਫਾ। ਡਿਟੇਲ ਆਪਾਂ ਕੱਲੇ ਕੱਲੇ ਬਾਰੇ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਸੁਖਜਿੰਦਰ ਸਿੰਘ ਜੀ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਕਿੰਨੇ ਨਾਗਾ ਟੋਟਲ ਆਪਣੇ ਕੋਲ ਅੱਜ?
ਵੀਰੇ ਸੱਤ ਵਹਿੜਾਂ, ਇੱਕ ਝੋਟੀ ਹੈ ਪਹਿਲੇ ਸੂਈ ਸੂਈ।
ਠੀਕ ਹੈ, ਤੇ ਕੰਮ ਸਾਰਾ ਲੱਖ ਤੋਂ ਅੰਦਰ ਹੀ ਆ?
ਹਾਂ ਵੀਰੇ।
ਲੱਖ ਤੋਂ ਬਾਹਰ ਵਾਲਾ ਸੌਦਾ ਕੋਈ ਨਹੀਂ,
ਬਸ ਮੈਂ ਤਾਂ ਵੀਰੇ ਬਾਹਰ ਵਾਲੀ ਗੱਲ,
ਪਰ ਬਣ ਲੱਖ ਤੋਂ ਅੰਦਰ ਜਾਊਗੀ।
ਹਾਂ,
ਠੀਕ ਹੈ, ਅਠਾਨਵੇਂ ਸੱਤ ਤਰੇਹਠ ਵੀਹ ਛੇ ਸੌ ਇਕਾਹਠ।
ਵੀਹ ਛੇ ਸੌ ਇਕਾਹਠ।
ਮੰਨ ਕੇ ਚੱਲ ਵੀ ਜਿਵੇਂ ਘਰੇਲੂ ਮੂਹਰੇ ਗਰਮੀ ਆਉਂਦੀ ਆ, ਜਿਹੜਾ ਬੰਦਾ ਪਸ਼ੂ ਭਾਲਦਾ ਵੀ ਉਹਦੇ ਮਤਲਬ ਦੇ ਸੌਦੇ ਹੈਗੇ ਆਪਣੇ ਕੋਲ ਸਾਰੇ ਅੱਜ।
ਜਾਇਜ਼ ਰੇਟ ਹੋਣਗੇ ਵੀਰੇ, ਸਾਰੀਆਂ ਵਾਜਬ ਰੇਟ ਦੀਆਂ ਵਹਿੜਾਂ ਆਪਣੇ ਕੋਲ, ਮੁੱਲ ਸਾਰੀਆਂ ਦੇ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ ਹੋ ਸਾਰੀਆਂ। ਠੀਕ ਆ, ਪਹਿਲਾ ਨੰਬਰ ਆਪਾਂ ਜਿਹੜੀ ਸਟਾਰਟ ਕਰਦੇ ਆ ਵੀਡੀਓ ਜੀ ਤੋਂ, ਕਿਹੜਾ ਸੂਆ ਸੂੰਦੀ ਆ ਤੇ ਕੀ ਇਹਦੀ ਗੱਲਬਾਤ ਆ?
ਇਹ ਵੀਰੇ ਦੂਜੇ ਸੂਏ ਸੂੰਦੀ ਹੈ, ਕੰਨੀਆਂ ਇਹਨੇ ਹਜੇ ਬਰਾਬਰ ਨਹੀਂ ਕਰੀਆਂ
ਕੰਨਿਆ ਮੰਨ ਕੇ ਚੱਲੋ ਵੀ ਛਿੱਗੀ ਹੋਈ ਆ ਹਜੇ।
ਵੀਰੇ, ਹੈ ਜਵਾਨੀ ਵਾਲੇ ਦੰਦ ਕੱਢਦੀ ਹੈ ਪਰ ਬਰਾਬਰ ਨਹੀਂ ਕਰੇ।
ਠੀਕ ਹੈ, ਤੇ ਦਿਨ ਕਹਿ ਲੈਂਦੀ ਆ ਸੂਣ ਦੇ ਵਿੱਚ?
ਦਿਨ ਵੀਰੇ ਲੈ ਜੂ ਹਜੇ ਪੰਜ ਛੇ ਦਿਨ ਮੇਰੇ ਹਿਸਾਬ ਨਾਲ ਲੈ।
ਪੰਜ ਛੇ ਦਿਨ ਸੂਣ ਚ ਬਾਕੀ।
ਹਾਂ
ਪਹਿਲੇ ਸੂਏ ਦਾ ਕੀ ਦੁੱਧ ਰਿਹਾ?
ਵੀਰੇ, ਪਹਿਲੇ ਸੂਏ ਬਾਈ ਤੇਈ ਬਾਈ ਤੇਈ ਲੀਟਰ ਦੁੱਧ ਦਿੱਤਾ ਵਾ ਮਾਲਕਾਂ ਦੇ ਦੱਸਣ ਅਨੁਸਾਰ।
ਬਾਈ ਤੇਈ ਕਿਲੋ।
ਹਾਂਜੀ
ਆਪਾਂ ਜੱਟ ਸੌਦਾ ਲਾ ਕੇ ਚੱਲੇ ਵੀ ਦੇਖਣ ਤਜਰਬਾ ਦੱਸਦਾ ਵੀ ਵੀਹ ਤੋਂ ਪਾਰ ਤਾਂ ਚੱਲੀ ਵੀ ਹੈਗੀ ਆ ਇਹ।
ਵੀਰੇ, ਹੈਗੀ ਹੈਗੀ ਹੈ। ਹੁਣ ਅਡਰ ਕੁਆਲਿਟੀ ਥਣ ਥੁਣ ਦੇ ਹਿਸਾਬ ਨਾਲ ਇਹ ਲੱਗਦਾ ਵੀ ਦੁੱਧ ਐਤਕੀ ਵੀ ਛੱਬੀ ਸਤਾਈ ਕਿਲੋ ਦੁੱਧ ਦੇ ਦੂ।
ਬਾਕੀ ਨਾੜਾ ਨੂੜਾ ਹਵਾਨੇ ਤੇ ਬਹੁਤ ਚੰਗੀਆਂ ਦਿਖਾਈ ਦਿੰਦੀਆਂ ਹਨਾ।
ਹਾਂ, ਠੰਡੀ ਸੀਲ ਬਹੁਤ ਆ ਵੀਰੇ।
ਠੀਕ ਹੈ, ਤੇ ਦਿਨ ਲੈ ਜੂ ਹਫਤਾ ਖੰਡ ਤੋਰੀ ਬਾਹਰ ਨੂੰ ਇਹਨੂੰ।
ਹਾਂਜੀ, ਦਿਨ ਪੰਜ ਛੇ ਦਿਨ ਲੈ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਦੂਸਰਾ ਸੂਆ ਵਹਿੜ ਸੂੰਦੀ ਪਈ ਆ ਤੇ ਜਿੰਦ ਜਾਨ ਪੂਰੀ ਸਾਫ ਸੁਥਰੀ ਆ, ਜੈਨੂਅਨ ਕਲਰ ਆ, ਬਿਲਕੁਲ ਸਾਫ ਸੁਥਰਾ ਪੱਕਾ।
ਮੂੰਹ ਮਾ ਬਾਹਲਾ ਸੋਹਣਾ ਵੀਰੇ ਵੇਖ
ਤੇ ਬੂਥੀ ਵਗੈਰਾ ਦੇਖੋ ਵਹਿੜ ਦੀ ਸਾਫ ਸੁਥਰੀ, ਕਿਆ ਬਾਤ ਆ, ਕਬੂਤਰੀ ਵਰਗੀ ਵਹਿੜ ਆ। ਦੂਜਾ ਸੂਆ ਸੂੰਦੀ ਆ, ਵੀਹ ਤੋਂ ਪਾਰ ਪਹਿਲੇ ਸੂਏ ਚੱਲੀ ਹੋਈ ਆ। ਗਰਮੀ ਦੇ ਵਿੱਚ ਵੀ ਆਪਾਂ ਅਕੋਰਡਿੰਗ ਲਾਈਏ ਵੀਹ ਵਾਲਾ ਹਿਸਾਬ ਲਾ ਕੇ ਚੱਲੀਏ ਤਾਂ ਵੀਹ ਤੋਂ ਪੱਚੀ ਦੇ ਵਿੱਚ ਚੱਲਣ ਵਾਲੀ ਵਹਿੜ ਹੈਗੀ ਆ। ਚੰਗੀ ਗੇਅਰ ਕਰਾਂਗੇ ਪੱਚੀ ਤੱਕ ਦੁੱਧ ਆਪਾਂ ਇਹ ਤੋਂ ਪਾ ਸਕਦੇ ਆ। ਸੋ ਥਣ ਹਵਾਨਾ ਦੇਖੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਤੇ ਠੰਡੀ ਸੀਲ ਵੱਧ ਹੈ। ਮੇਰੇ ਹਿਸਾਬ ਨਾਲ ਇਹਨੂੰ ਨਿਆਣਾ ਵੀ ਨਹੀਂ ਪਾਉਣ ਦੀ ਲੋੜ ਪੈਣੀ ਕੋਈ ਹਨਾ।
ਵੀਰੇ, ਜਿੱਧਰ ਦੋਨੇ ਪਾਸੇ ਜਿੱਧਰ ਮਰਜ਼ੀ ਬਹਿ ਜਾ।
ਠੀਕ ਆ, ਖੜੀ ਗਾਲਾ ਕਰਦੀ ਆ ਜਮਾ। ਸੋ ਪੂਛ ਚੱਕ ਲਈ ਜਮਾ, ਪਸ਼ੂ ਦੀ ਤਸਵੀਰ ਦਾ ਇੱਥੋਂ ਪਤਾ ਲੱਗ ਜਾਂਦਾ। ਅੱਗੇ ਦੋ ਨੰਬਰ ਦੀ ਗੱਲ ਕਰਦੇ ਹਾਂ।
ਇਹ ਵੀ ਬਾਈ ਦੂਜੇ ਸੂਏ ਆ।
ਦੂਜੇ ਸੂਏ ਕਹਿ ਦਿਨ ਲੈਂਦੀ ਆ?
ਇਹ ਵੀ ਵੀਰੇ ਲੈ ਜੂ ਹਜੇ ਹਫ਼ਤਾ ਦਸ ਦਿਨ ਲੈ
ਇੱਕ ਹਫ਼ਤਾ ਸੂਣ ਚ ਬਾਕੀ ਪਿਆ। ਪਹਿਲਣ ਦਾ ਕੀ ਦੁੱਧ ਦੱਸਿਆ ਗਿਆ ਆਪਾਂ ਨੂੰ ਇਹਦਾ?
ਵੀਰੇ। ਇਹਦਾ ਪਹਿਲਣ ਦਾ ਗੱਪ ਵਾਲੀ ਗੱਲ ਹੀ ਆ, ਪਹਿਲਾਂ ਤਾਂ ਇਹਨੇ ਪੱਚੀ ਛੱਬੀ ਪੱਚੀ ਛੱਬੀ ਕਹਿੰਦੇ ਦਿੱਤਾ
ਠੀਕ ਹੈ, ਪਰ ਆਪਾਂ ਜੱਟ ਸੌਦਾ ਲਾ ਕੇ ਚੱਲੀਏ,
ਵੀਰੇ। ਆਪਾਂ ਭਾਵੇਂ ਅਗਲਾ ਬਾਈ ਤੇਈ ਮੰਨ ਲਏ, ਵੀਹ ਮੰਨ ਲਏ, ਉਹ ਗੱਲ ਵੱਖਰੀ ਆ, ਪਰ ਮਾਲਕ ਕਹਿੰਦੇ ਵੀ ਪੱਚੀ ਛੱਬੀ ਇਹਨੇ ਪਲੂਣ ਨਹੀਂ ਦਿੱਤਾ। ਬਾਹਲੀ ਚੰਗੀ ਝੋਲੀ ਝਾਲੀ ਆ ਬਾਈ ਦਾ।
ਪੋਲੀ ਪਾਲੀ ਬਹੁਤ ਪਈ ਹੈ ਨਾ,
ਹਾਂ, ਹਜੇ ਠੰਡੀ ਸੀਲ ਬਹੁਤ ਆ।
ਝੋਲੀ ਦੇਖ ਕੇ ਲੱਗਦਾ ਵੀ ਕੱਢ ਜੋ ਅੱਠ ਨੌ ਦਿਨ।
ਆ ਦੇਖੀ ਲੈ, ਹਜੇ ਬਾਈ ਜਦੋਂ ਬਣੀ ਉਦੋਂ ਪਤਾ ਲੱਗਣਾ ਇਹਦਾ।
ਬਣੂ ਬਹੁਤ, ਜਿਵੇਂ ਸਿੱਧੇ ਸੱਪ ਬਣ ਜੂ ਹਨਾ।
ਹਾਂ,
ਤੇ ਲੈ ਜੂ ਨੌ ਕੁ ਦਿਨ ਲੱਗਦਾ ਹਨਾ।
ਦਿਨ ਲੈ ਜੂ ਵੀਰੇ, ਹਾਂ ਹਫਤਾ ਤਾਂ ਆਰਾਮਦਾਰੀ ਨਹੀਂ ਲੈ
ਠੀਕ ਹੈ, ਧੋਰੀ ਬਾਹਰ ਨੂੰ। ਸੋ ਵੀਰੋ ਦੋ ਨੰਬਰ ਵੈੜ ਦੇਖੋ, ਪਹਿਲਾ ਤੇ ਦੂਜਾ ਨੰਬਰ ਜਿਹੜੇ ਮੰਨ ਕੇ ਚੱਲੋ ਵੀ ਖੜੀਆਂ ਗਾਲਾਂ ਕਰੀ ਜਾਂਦੀਆਂ, ਆਸਤਰ ਦੇ ਬੱਚੇ ਹੀ ਆ ਇਹ, ਡੱਬੀਆਂ ਵਹਿੜਾਂ ਗਈਆਂ। ਸੋ ਦੇਖੋ ਮੂੰਹ ਮੱਥਾ ਸਾਫ ਸੁਥਰਾ ਤੇ ਦਿਨ ਕੁਝ ਕੁ ਲੈਂਦੀ ਆ ਤੇ ਕੱਦ ਕਾਠ ਜ਼ਰੂਰ ਦਰਮਿਆਨਾ, ਪਰ ਲੇਵਾ ਦੇਖੋ ਥੱਲੇ ਕਿਆ ਬਾਤ ਆ, ਯੂਰੀਏ ਦੀ ਬੋਰੀ ਬਣਾ ਦਿੰਦੀ ਆ ਥੱਲੇ ਇਹਨੇ। ਤੇ ਆਹ ਦੇਖੋ ਜਮਾਟਰ ਕੁਆਲਿਟੀ ਸਾਫ ਸੁਥਰੀ, ਜਿੰਦ ਜਾਨ ਬਹੁਤ ਆ ਤੇ ਹਵਾਨੇ ਤੇ ਨਾੜਾਂ ਨੂੜਾਂ ਚੰਗੀਆਂ ਦਿਖਾਈ ਦਿੰਦੀਆਂ। ਤੇ ਦੂਜਾ ਸੂਆ ਜੈਨੂਅਨ ਸੁੰਦੀ ਆ, ਪ੍ਰਿੰਟ ਪ੍ਰੁੰਟ ਬੱਚੀ ਦੇ ਬਹੁਤ ਚੰਗੇ ਆ ਤੇ ਮੂਹਰੇ ਗਰਮੀ ਵਾਲੇ ਤੋਹਫੇ ਆ ਜਮਾਂ ਜਿਹੜੇ ਤੁਹਾਨੂੰ ਦਿਖਾਈ ਜਾਂਦੇ ਆ। ਤੇ ਤੀਜੇ ਨੰਬਰ ਆਪਾਂ ਜਿਹੜੀ ਇਹ ਦੇਖੀ ਜਾਂਦੇ ਆ ਜਰਸੀ ਕ੍ਰਾਸ,
ਵੀਰੇ। ਇਹਦਾ ਤੀਜਾ ਸੂਆ
ਤੀਜਾ ਸੂਆ ਸੁੰਦੀ ਆ। ਕਿੰਨੇ ਕੁ ਦਿਨ ਲੈ ਜੂਗੇ ਜੀ?
ਦਿਨ ਵੀਰੇ ਇਹਦਾ ਕਾਫੀ ਲੈ ਜੂ, ਹਜੇ ਲੈ ਜੂ ਮੇਰੇ ਹਿਸਾਬ ਨਾਲ ਦਸ ਬਾਰਾਂ ਦਿਨ। ਢਿੱਲਾ ਢੋਲਿਆਂ ਦੀ ਬਹੁਤ ਆ।
ਪੰਦਰਾਂ ਦਿਨ ਦੇ ਅੰਦਰ ਅੰਦਰ ਸੂਪੂ ਹਨਾ।
ਸੂਪੂ ਬਾਈ, ਚੀਪਾ ਚੂਪਾ ਬਾਹਲਾ ਚੰਗਾ ਇਹਦਾ। ਲੈ
ਠੀਕ ਹੈ, ਤੇ ਕੀ ਦੁੱਧ ਰਿਹਾ ਇਹਦਾ?
ਦੁੱਧ ਵੀਰੇ ਨੇ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਲੀਟਰ ਦੁੱਧ ਦਿੱਤਾ
ਮੰਨ ਕੇ ਚੱਲੇ ਗਰਮੀ ਦੇ ਵਿੱਚ ਪੰਦਰਾਂ ਕੁ ਭਾਰ ਵਾਲੀ ਹੈਗੀ ਆ, ਬਾਕੀ ਗਰਮੀ ਚੱਲਣ ਵਾਲੀ ਚੀਜ਼ ਆ ਹਨਾ।
ਬਾਈ, ਇੰਨਾ ਕੁ ਨਾਰਮਲ ਹੀ ਦੇ ਦੂ ਬਿਲਕੁਲ।
ਤੇ ਬਾਜਬ ਉਹ ਭਾਜਮ
ਰੇਟ ਬਾਜ ਵੀਰੇ ਬਿਲਕੁਲ ਜਾਇਜ਼ ਰੇਟ ਹੋਣਾ।
ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਝੋਲੀ ਦੇਖੋ ਚੰਗੀ ਖੋਲੂਗੀ, ਸੂਆ ਮਾਲਕਾ ਦੇ ਦੱਸਣ ਅਨੁਸਾਰ ਤੀਜਾ ਸੁੰਦੀ ਆ, ਜਰਸੀ ਦੇ ਵਿੱਚ ਕ੍ਰਾਸ ਆ ਗਈ। ਸੋ ਦੇਖੋ ਮੂੰਹ ਮੱਥਾ ਸਾਫ ਸੁਥਰਾ ਚੰਗਾ ਤੇ ਬਾਕੀ ਇਹਨੇ ਗਰਮੀ ਨਹੀਂ ਮੂਹਰੇ ਮੰਨਣੀ ਕ੍ਰਾਸ। ਦੁੱਧ ਦਊ ਚੌਦਾਂ ਪੰਦਰਾਂ ਸੋਲਾਂ, ਮੰਨ ਕੇ ਚਲੋ ਚੰਗੀ ਕੇਅਰ ਕਰਾਂਗੇ ਚੌਦਾਂ ਤੋਂ ਪਾਰ ਵਾਲੀ ਹੈਗੀ ਆ। ਤੇ ਬਾਕੀ ਮਿਲਕ ਵੇਨ ਦੇਖੋ ਥੱਲੇ ਸਾਫ ਸੁਥਰੀ ਚੰਗੀ ਆ, ਕੱਲੀ ਕੱਚੀ ਕੱਚੀ ਆ ਹਜੇ, ਜਿਵੇਂ ਕਹਿੰਦਾ ਸ਼ੇਰ ਚੋਂ ਪੂਣੀ ਕੱਤੀ ਵਾਲੇ ਉਹ ਸਿਸਟਮ ਇਹਨੇ ਹਵਾਨਾ ਬਣਾਇਆ। ਹਾਲੇ ਆਪਣੀ ਸਮਝ 'ਚ ਘੱਟ ਹੋਊ, ਪਰ ਜਿਹੜਾ ਵੀਰ ਲੈ ਗਿਆ ਉਹਨੂੰ ਦੋ ਪੈਸੇ ਰੋਟੀ ਦਊਗੀ, ਕਿਉਂਕਿ ਗੱਭਣ ਪਸ਼ੂ ਆਪਾਂ ਨੂੰ ਪਤਾ ਵੀ ਵਾਧਾ ਜਾ ਕੇ ਸੂਣ ਦੇ ਨੇੜੇ ਜਾ ਕੇ ਦਿਖਾਵਾ ਚੰਗਾ ਸ਼ੋਅ ਕਰਦਾ ਗਾ। ਸੋ ਦੇਖੋ ਹਵਾਨਾ ਵਗੈਰਾ ਸੋਹਣਾ ਸਾਫ ਸੁਥਰਾ। ਤੇ ਅੱਗੇ ਆਪਾਂ ਚਾਰ ਨੰਬਰ ਜਿਹੜੀ ਵੈੜ ਦੇਖਦੇ ਆ ਸੂਈ ਵੀ, ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਦਾ ਦੂਜਾ ਸੂਆ ਬਾਈ, ਸੂਈ ਨੂੰ ਹੋ ਗਏ ਬਾਈ ਅੱਠ ਸੱਤ ਦਿਨ।
ਅੱਠ ਸੱਤ ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਹੈ?
ਬੱਚਾ ਬੱਚਾ ਬਾਈ, ਜੇਰ ਜੇ ਪਾਓ।
ਤੇ ਜੇਰ ਜੱਪਾ ਕਿੰਨਾ ਕੁ ਦੁੱਧ ਹਾਜ਼ਰ ਹੋਊ ਇਸ ਵਕਤ?
ਦੁੱਧ ਬਾਈ ਹੁਣ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਹਾਜ਼ਰ।
ਠੀਕ ਹੈ, ਅੰਦਾਜ਼ਾ ਕਿੰਨਾ ਕੁ ਪਾ ਦੂਗੀ?
ਅੰਦਾਜ਼ਾ ਵੀਰੇ ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਦੁੱਧ ਦੇ।
ਠੀਕ ਹੈ, ਸੋਲਾਂ ਸਤਾਰਾਂ ਕਿਲੋ ਦੁੱਧ ਪਾ ਦੂਗੀ।
ਹਾਂ ਬਹੁਤ ਚੰਗਾ ਬਾਈ, ਆਪਾਂ ਧਾਰਾ ਮਾਰ ਕੇ ਦਿਖਾ ਦਾਂ।
ਚੋਣ ਚਵਾ ਇੱਕ ਨੰਬਰ ਆ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਬਿਨਾਂ ਨਿਆਣਾ ਪਾਏ ਤੇ ਖੜੀ ਗਾਲਾਂ ਕਰੀ ਜਾਂਦੀ ਆ, ਜਮਾਂ ਰੇਲ ਦਾ ਡੱਬਾ ਹੀ ਆ, ਜਿਵੇਂ ਰੇਲ ਗੱਡੀ ਟਾਈਮ ਤੇ ਆ ਗਈ ਤੇ ਸਵਾਰੀਆਂ ਚੜ੍ਹ ਗਈਆਂ, ਉਹ ਸਿਸਟਮ ਹੈ ਇਹਦਾ ਵੀ ਜਦੋਂ ਜੀ ਕਰਦਾ ਡੋਲੂ ਚੱਕੋ ਥੱਲੇ ਬਹਿ ਜਾਓ। ਤੇ ਚੋਣ ਦੇਖੋ ਥੋੜੇ ਭਲਾ ਜ਼ਰੂਰ ਹੈਗੇ ਲੱਗਦਾ ਹਨਾ।
ਹਾਂ ਬਾਈ
ਸੋ ਦੇਖੋ ਚੋਣ ਵੇਰਵਾ ਆ, ਮੱਸੀ ਮੋਟਰ ਜਮਾਂ ਦੁੱਧ ਨਦੀਆਂ ਵਹਾਦੀਆਂ ਥੱਲੇ ਤੇ ਫਿੱਟ ਫਾਟ ਹੈਗਾ ਹਵਾਨਾ ਇਹਦਾ। ਬਸ ਠੀਕ ਆ, ਓਕੇ, ਤੋਰ ਦੇ ਬਾਹਰ ਨੂੰ ਇਹਨੂੰ। ਸੋ ਬਾਕੀ ਮੇਨ ਗੱਲ ਠੰਡੀ ਦੇਖੋ, ਬੱਚਾ ਇਹਦੇ ਪਿੱਛੇ ਬੱਚਾ ਬੱਚਾ ਹੈਗਾ।
ਬੱਚਾ ਬਾਈ
ਠੀਕ ਹੈ। ਸੋ ਵੀਰੋ ਚੌਥੇ ਨੰਬਰ ਆਪਾਂ ਜਿਹੜੀ ਵਹਿੜ ਦੇਖਦੇ ਪਏ ਸੂਈ ਸਵਾਈ ਆ ਤੇ ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ। ਦੁੱਧ ਲਗਭਗ ਤੇਰਾਂ ਚੌਦਾਂ ਹੈਗਾ ਬੋਲਾ ਹਨਾ, ਜਿੰਨਾ ਕਹਿ ਤਾ ਉਹਨਾਂ ਨਿਬੜੂ।
ਬਿਲਕੁਲ ਵੀਰੇ ਤਿਆਰ ਆ ਬਿਲਕੁਲ ਵੀਰੇ, ਜਦੋਂ ਭਾਵੇਂ ਦੋ ਟਾਈਮ ਝੋਲੇ ਅਗਲਾ।
ਠੀਕ ਹੈ। ਸੋ ਬਾਕੀ ਥਣਾਂ ਦੇ ਬਿੱਥੀ ਦੇਖੋ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਤੇ ਕੱਦ ਕਾਠ ਬੈਠਦਾ ਬਹੁਤ ਆ, ਸਾਫ ਸੁਥਰੇ ਥਣ ਹਵਾਨੇ ਦੀ ਤੇ ਜਿੰਦ ਜਾਨ ਪਲੀ ਪੁਲੀ ਵੀ ਖੈਰ ਚੰਗੀ ਆ। ਅਠਾਰਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂਗੀ, ਭਲਾ ਵੀਰ ਦੱਸਦਾ ਕਿ ਇੱਕ ਪਾਸੇ ਜ਼ਰੂਰ ਥੋੜੀਆਂ ਹੈਗੀਆਂ। ਤੇ ਬਾਕੀ ਸ਼ਾਮ ਦਾ ਟਾਈਮ ਆ, ਹੁਣ ਚਵਾਈ ਇਹਦੀ ਹੋਣੀ ਹੈਗੀ।
ਨੰਬਰ।
ਤੇ ਆਪਾਂ ਜਿਹੜੀ ਪੰਜਵੇਂ ਨੰਬਰ ਤੇ ਵੱਛੀ ਦੇਖੀ ਜਾਂਦੇ,
ਇਹ ਵੀਰੇ ਦੋ ਦੰਦ ਬੱਚੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਵੀਰੇ ਰਾਤ ਦੀ ਸੂਈ, ਬੱਚਾ ਬਾਈ,
ਬੱਚਾ ਕੀ ਆ? ਬੱਚਾ ਇਹਦੇ ਪਿੱਛੇ ਆ, ਦੋ ਦੰਦ ਪਲੂਣ ਸੂਈ ਆ।
ਮੂੰਹੋਂ ਦੋ ਦੰਦਾਂ ਦੇ।
ਠੀਕ ਹੈ, ਸੋ ਦੋ ਦੰਦ ਪਲੂਣ ਵੱਛੀ ਸੂਈ ਆ। ਬਸ ਠੀਕ ਆ, ਓਕੇ। ਕਿੰਨਾ ਕੁ ਦੁੱਧ ਆ
ਦੁੱਧ ਵੀਰੇ ਦਾ ਆਪਾਂ ਸਵੇਰੇ ਪੰਜ ਸਾਢੇ ਪੰਜ ਕਿਲੋ ਬੋਲਾ ਕੱਢਿਆ,
ਹੁਣ ਲਗਭਗ ਅੰਦਾਜ਼ਾ ਹੈਗਾ ਵੀ ਪੰਜ ਕਿਲੋ ਕੱਢ ਦੂ?
ਆਰਾਮਦਾਰੀ ਨਾਲ ਕੱਢ ਦੂ ਵੀਰੇ ਅੱਡਰ ਦੇ ਹਿਸਾਬ ਨਾਲ।
ਠੀਕ ਹੈ, ਸ਼ਾਮ ਦਾ ਟਾਈਮ ਆ, ਬੱਚਾ ਲੱਗਿਆ ਹੁਣ ਪਸਮਾ ਚ ਆ ਜਮਾ ਹਨਾ।
ਹਾਂ ਵੀਰੇ ਹਾਂ,
ਤੇ ਬਾਕੀ ਇਹਦਾ ਫਿਰ ਖਾਲੀ ਕਰਨੀ ਪੈਣੀ ਹੈ ਹਨਾ ਪਲੂਣ।
ਬਿਲਕੁਲ ਬਾਈ ਬਿਲਕੁਲ। ਹੁਣ ਖਾਲੀ ਕਰਾਂਗੇ ਇਹਨੂੰ, ਚੋਵਾਂਗੇ।
ਠੀਕ ਹੈ,
ਮੇਰੇ ਹਿਸਾਬ ਦੇ ਨਾਲ ਵੀ ਇਹਨੂੰ ਦੁੱਧ ਅਠਾਰਾਂ ਵੀਹ ਅਠਾਰਾਂ ਵੀਹ ਦੇਣਾ ਚਾਹੀਦਾ, ਪਾ ਜਾਇਜ਼ ਹੋਣਗੇ ਬਾਈ।
ਠੀਕ ਹੈ, ਭਾਅ ਵੱਧ ਹੋਊ ਜਮਾ। ਧਾਰਾ ਧੂਰਾ ਓਕੇ ਆ।
ਧਾਰਾ ਧੂਰਾ ਮਾਰ ਕੇ ਦਿਖਾ ਦੇਣੇ ਬਾਈ ਆਪਾਂ।
ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਦੇਖ ਸਕਦੇ ਹੋ, ਮੂੰਹੋਂ ਦੋ ਦੰਦ ਪਲੂਣ ਸੂਈ ਆ, ਰਾਤ ਦੀ ਸੂਈ ਵੀ ਆ ਤਾਜੀ ਇਹ, ਤੇ ਬੱਚਾ ਮੇਲ ਕਾਫ ਆ। ਬਾਕੀ ਹਵਾਨਾ ਹਵੂਨਾ ਦੇਖੋ ਸਾਫ ਸੁਥਰਾ ਸੋਹਣਾ। ਦੁੱਧ ਮੰਨ ਕੇ ਚੱਲੀਏ ਅੰਦਾਜ਼ਾ ਵੀਰ ਦੇ ਦੱਸਣ ਅਨੁਸਾਰ ਕਿ ਸੋਲਾਂ ਸਤਾਰਾਂ ਤੋਂ ਪਾਰ ਵਾਲੀ ਹੈਗੀ ਆ। ਨਾੜਾ ਹਵਾਨੇ ਤੇ ਚੰਗੀਆਂ, ਪਲੂਣ ਵੱਛੀ, ਮੂੰਹੋਂ ਦੋ ਦੰਦ, ਸੂਈ ਸਵਾਈ ਜਮਾ। ਅੱਗੇ ਛੇਵੇਂ ਨੰਬਰ ਜਿਹੜੀ ਬੈੜ ਦੇਖਦੇ ਹਾਂ ਜੀ ਆਪਾਂ,
ਇਹ ਵੀਰੇ ਦੂਜਾ ਸੂਆ ਸੂਈ, ਸੂਈ ਨੂੰ ਹੋ ਗਏ ਵੀਰੇ ਨੂੰ ਚੌਥਾ ਦਿਨ ਹੈ, ਮਗਰ ਬੱਚਾ ਬਾਈ ਦੂਜਾ ਬਾਈ।
ਕੈ ਦਿਨ ਹੋ ਗਏ ਸੂਈ ਨੂੰ? ਬੱਚਾ ਪਿੱਛੇ, ਸੂਆ ਸੂਈ ਆ ਦੂਜਾ। ਕਿੰਨਾ ਦੁੱਧ ਹੈ ਇਸ ਵਕਤ?
ਦੁੱਧ ਬਾਈ ਹੁਣ ਬਾਰਾਂ ਤੇਰਾਂ ਲੀਟਰ ਦੇ ਥੱਲੇ ਵੀ ਤਿਆਰ
ਠੀਕ ਹੈ, ਜਿੰਨਾ ਕਹਤਾ ਨਿਬੜੂ ਜਮਾ।
ਬਾਈ, ਜਦੋਂ ਕਹਿਦੀ ਗੱਲ ਉਹ ਹੋਊਗੀ।
ਠੀਕ ਹੈ, ਨਿਆਣਾ ਪਾਉਣਾ ਪੈਂਦਾ।
ਹਾਂ ਬਾਈ ਨਿਆਣਾ
ਠੀਕ ਹੈ, ਤੇ ਬਾਕੀ ਥਣ ਹਵਾਨਾ ਦੇਖੋ ਸੋਹਣਾ ਸਾਫ ਸੁਥਰਾ।
ਬਾਈ, ਜਿਹੜੀ ਆਪਾਂ ਵੀਡੀਓ ਪਾਉਣੇ ਉਹ ਤੇ ਉਨੀ ਕੀ ਗੱਲ ਕਹੀ ਜਾਂਦੀ ਹੈ ਵੀ ਜਿੰਨੀ
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤ ਹੈ ਇਹਦੀਆਂ, ਪੂਰੀਆਂ ਸਾਫ ਸੁਥਰੀਆਂ ਸੋਹਣੀਆਂ ਧਾਰਾਂ ਮੋਟੀਆਂ। ਤੇ ਇਹਨੂੰ ਹੋ ਗਿਆ ਆਪਣਾ ਕਿੰਨਵਾਂ ਦਿਨ ਸੂਈ ਨੂੰ ਅੱਜ?
ਚੌਥਾ ਦਿਨ ਵੀਰੇ ਸੂਈ ਨੂੰ ਹੈ।
ਚੌਥਾ ਦਿਨ ਸੂਈ ਨੂੰ ਹੋ ਗਿਆ।
ਹਾਂ, ਦੁੱਧ ਵੀਰੇ ਬਾਰਾਂ ਕਿਲੋ ਤਿਆਰ ਹੈ, ਤੇਰਾਂ ਹੋ ਸਕਦਾ ਜਾਣੀ।
ਤੇ ਕਿੰਨਾ ਦੁੱਧ ਨੈਟ ਹੈ ਥੱਲੇ? ਠੀਕ ਹੈ, ਸੋ ਬਾਕੀ ਚੋਣ ਵਗੈਰਾ ਦੇਖੋ ਸਾਫ ਸੁਥਰਾ ਮੋਟਾ, ਤੇ ਜਿੰਨਾ ਦੁੱਧ ਕਹਦਾ ਜਮਾ ਨਿਬੜੂ ਉਹਨਾਂ ਹਨਾ ਸੈੱਟ।
ਹਾਂ ਬਾਈ, ਜਿੰਨੀਆਂ ਤੇਰੇ ਫੋਨ ਤੇ ਵੀਡੀਓ ਪਾਈਆਂ, ਜਿੰਨਾ ਦੁੱਧ ਹੋਊ ਆਪਾਂ ਇਹ ਨਹੀਂ ਕਹਿੰਦੇ ਵੀਹ ਦੇ ਥੱਲੇ, ਜਿਹੜੀ ਵੀਹ ਦੇਣ ਵਾਲੀ ਉਹਦਾ ਵੀਹ ਕਹਾਂਗੇ, ਜਿਹੜੀ ਬਾਰਾਂ ਦੇਣ ਵਾਲੀ ਉਹਦੇ ਥੱਲੇ ਤਿਆਰ ਉਹਦਾ ਉਨੀ ਕਹਾਂਗੇ।
ਠੀਕ ਹੈ ਜੀ, ਠੀਕ ਆ, ਠੀਕ ਹੈ।
ਹਾਂ
ਸੋ ਸ਼ਾਮ ਦਾ ਟਾਈਮ ਹੁਣ ਆਪਾਂ ਧਾਰਾ ਮਾਰ ਕੇ ਤਾਂ ਦਿਖਾਉਂਦੇ ਕਿਉਂਕਿ ਚਵਾਈ ਇਹਨਾਂ ਦੀ ਹੋਣੀ ਹੈ ਜੀ ਹਨਾ।
ਹੋਣੀ ਹੈ ਵੀਰੇ। ਹਾਂ
ਸੋ ਵੀਰੋ ਛੇਵੇਂ ਨੰਬਰ ਤੇ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ, ਸੂਈ ਸਵਾਈ ਆ, ਦੂਸਰਾ ਸੂਆ, ਦੂਜਾ ਚੌਥਾ ਕੁ ਦਿਨ ਹੋ ਗਿਆ ਸੂਈ ਨੂੰ। ਤੇ ਬਾਕੀ ਮੂੰਹ ਮੱਥਾ ਦੇਖੋ ਸਾਫ ਸੁਥਰਾ, ਥਣ ਹਵਾਨਾ ਚੰਗਾ, ਧਾਰਾ ਵੀ ਨੇ ਮਾਰ ਕੇ ਦਿਖਾਤੀਆਂ, ਸੂਈ ਸਵਾਈ ਆ। ਤੇ ਜੇਰ ਵਗੈਰਾ ਜਮਾ ਕੰਮ ਟੋਟਲੀ ਡਨ।
ਓਕੇ ਵੀਰੇ ਓਕੇ।
ਸੋ ਜੇਰ ਜੋ ਪਹਿਲੇ ਪਾਸੋਂ ਵੀਰ ਕਹਿੰਦਾ ਜਮਾ ਓਕੇ ਆ। ਤੇ ਬਾਕੀ ਥਣ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਖੜਵੇ ਬਿੱਥੀ ਤੇ, ਤੇ ਚੰਗੇ ਸਾਫ ਸੁਥਰੇ ਹਵਾਨੇ ਦੀ। ਬੱਚਾ ਇਹਦੇ ਪਿੱਛੇ ਆ ਗਿਆ ਮੇਲ ਕਾਫ।
ਹਾਂਜੀ
ਤੇ ਜਿਹੜੇ ਪਿੰਡ ਤੇ ਬੈਠ ਦੇਖੀ ਨੇ ਲਾਸਟ ਤੇ ਖੜੀ, ਠੀਕ ਹੈ, ਜਰਸੀ ਕ੍ਰਾਸ।
ਵੀਰੇ ਜਰਸੀ ਹੈ, ਵਿੱਚ ਕ੍ਰਾਸ ਹੈ,
ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰੇ ਨੂੰ ਅੱਠਵਾਂ ਦਿਨ, ਦੁੱਧ ਵੀਰੇ ਬਾਰਾਂ ਤੋਂ ਤੇਰਾਂ ਲੀਟਰ ਤਿਆਰ, ਬਿਲਕੁਲ ਬਈ ਤਿਆਰ।
ਠੀਕ ਹੈ, ਬਾਰਾਂ ਤੇਰਾਂ ਲੀਟਰ ਦੁੱਧ ਦੇ ਥੱਲੇ ਤਿਆਰ ਆ। ਬੱਚਾ ਕੀ ਆ ਗਿਆ ਪਿੱਛੇ ਇਹਦੇ?
ਬੱਚਾ ਬੱਚੀ ਹੈ।
ਆ ਗਈ ਬੱਚੀ ਜਰਸੀ ਕੈਟਾਗਰੀ 'ਚ।
ਹਾਂ ਵੀਰੇ
ਠੀਕ ਹੈ, ਜਰਸੀ ਪੈਂਦੀ ਬੱਚੀ ਆ ਗਈ। ਤੇ ਦੁੱਧ ਬਾਰਾਂ ਤੇਰਾਂ ਲੀਟਰ ਤਿਆਰ ਆ ਜਮਾ।
ਤਿਆਰ ਹੈ
ਤੇ ਧਾਰਾ ਧੂਰਾ ਇੱਕ ਨੰਬਰ ਮਾਰਦੀ ਧਾਰਾ।
ਵੀਰੇ, ਮਾਰ ਕੇ ਦਿਖਾ ਦੇਣਾ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤਾਂ, ਪੂਰਾ ਸਾਫ ਸੁਥਰਾ ਚੋਣਾ ਜਮਾ ਤੇ ਮੋਟਾ ਮੋਟਾ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ। ਨਿਆਣਾ ਪਾਓ ਤੇ ਆਰਾਮ ਨਾਲ ਥੱਲੇ ਬੈਠੋ। ਪਿੱਛੇ ਇਹਦੇ ਵੱਛੀ ਆ, ਤੇ ਸੂਈ ਸਵਾਈ ਕਿੰਨੇ ਦਿਨ ਦੱਸੇ ਸੂਈ ਨੂੰ ਅੱਜ?
ਵੀਰੇ ਸੂਈ ਨੂੰ ਸੱਤ ਅੱਠ ਹੋਣੇ।
ਕਿੰਨਾ ਦੁੱਧ ਦੇ ਦੂ ਅੰਦਾਜ਼ਾ ਜਾਏ?
ਦੁੱਧ ਵੀਰੇ ਚੌਦਾਂ ਪੰਦਰਾਂ ਮੰਨ ਕੇ ਚੱਲੋ।
ਚੌਦਾਂ ਪੰਦਰਾਂ ਲੀਟਰ।
ਹਾਂ, ਬਿਲਕੁਲ ਜਾਇਜ਼ ਬਾਈ, ਗਰਮੀਆਂ ਦਾ ਜਮਾਂ ਤੋਹਫਾ ਹੀ।
ਤੇ ਰੇਟ ਮੇਰੇ ਕੋਲ ਵਾਜਬ ਹੋਊ ਇਹਦਾ। ਠੀਕ ਹੈ, ਤੋਰ ਦੀ ਬਾਹਰ ਨੂੰ। ਸੋ ਵੀਰੇ ਐਂਡ ਤੇ ਆਪਾਂ ਵੈੜ ਦੇਖਣਾ, ਜਰਸੀ ਕ੍ਰਾਸ, ਸੂਈ ਸਵਾਈ ਆ ਤੇ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ ਤੇ ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ ਵੀਡੀਓ ਦੇ ਵਿੱਚ। ਬੱਚਾ ਇਹਦੇ ਪਿੱਛੇ ਬੱਚੀ ਆ, ਫੀਮੇਲ ਕਾਫ ਆ। ਸੋ ਦੇਖੋ ਥਣ ਹਵਾਨਾ ਸੋਹਣਾ। ਤੇ ਐਂਡ ਤੇ ਆਪਾਂ ਝੋਟੀ ਦੇਖਦੇ ਨੇ ਪਲੂਣ ਸੂਈ ਵੀ। ਕਹਿਮਾ ਦੇਣਾ ਇਹਨੂੰ ਸੂਈ ਨੂੰ?
ਇਹ ਵੀਰੇ ਰਾਤ ਸੂਈ ਹੈ, ਕੱਟੀ ਹੈ ਬਾਈ, ਜੇਰ ਚ ਓਕੇ ਵੀਰੇ ਬਿਲਕੁਲ।
ਬੱਚਾ ਇਹਦੇ ਪਿੱਛੇ ਆ ਗਿਆ, ਕੱਟੀ ਜੇਰ ਜੱਪਾ ਓਕੇ। ਕਿੰਨਾ ਕੁ ਅੰਦਾਜ਼ਾ ਵੀ ਬੋਲਿਆ ਚੋਇਆ ਸਵੇਰੇ ਆਪਾਂ ਇਹਦਾ?
ਵੀਰੇ ਸਾਫ਼ ਕਰੀ ਹੋਈ ਇਹਦਾ ਬਿਲਕੁਲ।
ਮੰਨ ਕੇ ਕੋਈ ਅੰਦਾਜ਼ਾ ਨਹੀਂ ਹਨਾ।
ਬਸ ਦੁੱਧ ਬਾਈ ਸਾਫ਼ ਕਰਿਆ ਵਾ ਇਹਦਾ, ਚਾਰ ਪੰਜ ਕਿਲੋ ਬੋਲਾ ਸੀ, ਬਿਲਕੁਲ ਸਾਫ਼ ਕਰਤੀ ਸਾਫ਼।
ਠੀਕ ਹੈ, ਕਿੰਨਾ ਦੁੱਧ ਪਾ ਦੂਗਾ ਅੰਦਾਜ਼ਾ ਆ?
ਦੁੱਧ ਵੀਰੇ ਬਾਰਾਂ ਤੇਰਾਂ ਲੀਟਰ ਖੁੱਲਾ ਦੇ ਦੂ
ਠੀਕ, ਮੰਨ ਕੇ ਚੱਲੇ ਦਸ ਤੋਂ ਪਾਰ ਵਾਲੀ ਹੈਗੀ ਆ।
ਵੀਰੇ, ਬਾਰਾਂ ਤੇਰਾਂ ਹੀ ਦਿਓ, ਆਪਾਂ ਪੰਦਰਾਂ ਨਹੀਂ ਕਹਿੰਦੇ, ਬਾਰਾਂ ਤੇਰਾਂ ਵਾਲੀ ਖੁੱਲੀ ਹੈ ਤਾਂ ਖੁੱਲੀ ਦੀ।
ਠੀਕ ਹੈ, ਬੱਚਾ ਇਹਦੇ ਪਿੱਛੇ ਕੱਟੀ ਆ, ਸੂਈ ਸਵਾਈ ਆ।
ਕੱਟੀ ਠੰਡੀ ਸੀਲ ਆ ਵੀਰੇ, ਕੋਈ ਔਰ ਨਹੀਂ, ਕੋਈ ਸੌਦਾ।
ਸਿੰਗ ਮੂੰਹ ਮੱਥਾ ਦੇਖੋ। ਠੀਕ ਹੈ, ਸਿੰਗ ਮਾੜਾ ਜਿਹਾ ਜ਼ਰੂਰ ਖੁੱਲਾ ਆ ਗਿਆ ਨਾ। ਸੋ ਕੱਦ ਕਾਠ ਦੇਖੋ ਚੰਗਾ ਤੇ ਬਾਕੀ ਮੂਹਰੇ ਗਿਆਰਾਂ ਬਾਰਾਂ ਕਿਲੋ ਵੀਰ ਦੱਸਦਾ ਕਿ ਦੁੱਧ ਪਾ ਦੂ। ਪਤਲੇ ਕੁੰਬਲੇ ਜਾਂ ਦੁੱਧ ਇਹਨੇ ਦੇ ਦੇਣਾ, ਬੋਡੀ ਸਟਰਕਚਰ ਚੰਗਾ ਤੇ ਬਾਕੀ ਮੇਨ ਗੱਲ ਸੂਈ ਸਵਾਈ, ਕੋਈ ਇਹਦੇ ਵਿੱਚ ਕੋਈ ਧੜਕੂ ਨਹੀਂ ਰਹਿੰਦਾ ਸੂਈ ਸੂਏ ਪਸ਼ੂ ਦਾ। ਸੋ ਦੇਖੋ ਥਣ ਥੁਣ ਚੰਗਾ ਤੇ ਮੂੰਹ ਮੱਥਾ ਦੇਖ ਸਕਦੇ ਸਾਫ ਸੁਥਰਾ ਜਮਾ। ਤੇ ਚੋਣ ਚਵਾ ਵੀਰੇ ਇੱਕ ਨੰਬਰ ਜਮਾ।
ਬਿਲਕੁਲ ਬਾਈ,
ਸੋ ਚੋਣ ਚਵਾ ਦੀ ਵੀਰ ਦਾ ਤੇ ਇੱਕ ਨੰਬਰ। ਮੇਨ ਗੱਲ ਪਿੱਛੇ ਤੇ ਕੱਟੀ ਆ, ਕੱਦ ਕਾਠ ਚੰਗਾ।
ਕੋਈ ਔਲ ਨਹੀਂ ਵੀਰੇ, ਕੋਈ ਸੌ ਨਹੀਂ। ਜੀ ਇਹੋ ਜਿਹੀ ਗੱਲਬਾਤ ਹੋਈ, ਬੰਦਾ ਆ ਵੀ ਗਿਆ, ਉਹਨੂੰ ਕਿਰਾਇਆ ਦੇ ਕੇ ਮਿਲੂ।
ਠੀਕ ਹੈ ਨਾ, ਫਿੱਟ ਆਈ।
ਹਾਂ,
ਤੇ ਮੋਬਾਈਲ ਨੰਬਰ ਅਠਾਨਵੇਂ ਸੱਤ ਤਰੇਹਠ।
ਅਠਾਨਵੇਂ ਸੱਤ ਰੇਟ ਵੀਰੇ ਵੀਹ ਛੇ ਸੌ ਇਕਾਹਠ।
ਸੋ ਕਈ ਨਾਗ ਵੀਰ ਕੋਲ ਸੇਲ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।